ਤਾਂ ਮੋਰਿੰਡਾ ਤੋਂ ਇੱਕ ਮੰਦਭਾਗੀ ਤੇ ਨਾਲ ਹੀ ਨਾਲ ਅਜੀਬੋ-ਗਰੀਬ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਅਵਾਰਾ ਕੁੱਤੇ ਨੂੰ ਮਾਰਨ ਤੋਂ ਰੋਕਣ ਤੇ ਇੱਕ ਸ਼ਖਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਮੋਰਿੰਡਾ ਦੇ ਵਿੱਚ ਮਨਪ੍ਰੀਤ ਸਿੰਘ ਨਾਮਕ ਇਸ ਸ਼ਖਸ ਨੇ ਇੱਕ ਅਵਾਰਾ ਕੁੱਤਾ ਪਾਲਿਆ ਹੋਇਆ ਸੀ। ਜਦ ਇਹ ਦੇਰ ਸ਼ਾਮ ਬਾਹਰ ਘੁੰਮ ਰਿਹਾ ਸੀ ਤਾਂ ਕੁਝ ਵਿਅਕਤੀਆਂ ਵੱਲੋਂ ਡੰਡਿਆਂ ਦੇ ਨਾਲ ਇਸ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ, ਜਿਸ ਦੇ ਰੋਕਣ ਤੇ ਇਹਨਾਂ ਵਿਅਕਤੀਆਂ ਤੇ ਮਨਪ੍ਰੀਤ ਸਿੰਘ ਦੇ ਵਿਚਕਾਰ ਜੋ ਹੈ ਬਹਿਸਬਾਜ਼ੀ ਸ਼ੁਰੂ ਹੋ ਜਾਂਦੀ ਹੈ, ਜੋ ਕਿ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਹੱਥੋਂ ਪਾਈ ਤੱਕ ਮਾਮਲਾ ਪਹੁੰਚ ਜਾਂਦਾ ਹੈ। ਤੇ ਜੋ ਮੁੱਢਲੀ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹ ਇਹੀ ਹੈ ਕਿ ਹੱਥੋਂ ਪਾਈ ਦੇ ਚੱਲਦਿਆਂ ਹੀ ਜੋ ਹੈ ਮਨਪ੍ਰੀਤ ਸਿੰਘ ਦੀ ਮੌਤ ਹੋ ਜਾਂਦੀ ਹੈ, ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਇੱਕ ਅਵਾਰਾ ਕੁੱਤੇ ਨੂੰ ਮਾਰਨ ਤੋਂ ਰੋਕਣ ਤੇ ਕੁਝ ਵਿਅਕਤੀਆਂ ਵੱਲੋਂ ਇੱਕ ਸ਼ਖਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦੇਣਾ ਬਹੁਤ ਵੱਡੀ ਘਟਨਾ ਆਪਣੇ ਆਪ ਦੇ ਵਿੱਚ ਸਾਹਮਣੇ ਆ ਰਹੀ ਹੈ ਮੋਰਿੰਡਾ ਤੋਂ, ਜਿੱਥੇ ਕਿ ਜ਼ਿਕਰਯੋਗ ਹੈ ਕਿ ਮਨਪ੍ਰੀਤ ਸਿੰਘ ਉਰਫ ਮਣੀ ਵੱਲੋਂ ਇੱਕ ਅਵਾਰਾ ਕੁੱਤਾ ਪਾਲਿਆ ਹੋਇਆ ਸੀ ਅਤੇ ਅਵਾਰਾ ਕੁੱਤਾ ਗਲੀ ਦੇ ਵਿੱਚ ਘੁੰਮ ਰਿਹਾ ਸੀ, ਜਿਸ ਨੂੰ ਕਿ ਸੱਤ ਅੱਠ ਵਿਅਕਤੀਆਂ ਵੱਲੋਂ ਡੰਡਿਆਂ ਨਾਲ ਕੁੱਟਿਆ ਜਾ ਰਿਹਾ ਸੀ, ਜਿਸ ਨੂੰ ਕਿ ਆਵਾਜ਼ ਸੁਣਨ ਤੇ ਮਨਪ੍ਰੀਤ ਬਾਹਰ ਆਉਂਦਾ ਹੈ ਤੇ ਉਹਨਾਂ ਵਿਅਕਤੀਆਂ ਨੂੰ ਅਜਿਹਾ ਕਰਨ ਤੋਂ ਰੋਕਦਾ ਹੈ। ਇਸੇ ਦੌਰਾਨ ਆਪਸ ਦੇ ਵਿੱਚ ਬਹਿਸਬਾਜ਼ੀ ਹੋ ਜਾਂਦੀ ਹੈ ਤੇ ਬਹਿਸਬਾਜ਼ੀ ਤੋਂ ਬਾਅਦ ਹੱਥੋਂ ਪਾਈ ਅਤੇ ਜਿਸ ਤੋਂ ਬਾਅਦ ਇਹ ਕਤਲ ਦੀ ਘਟਨਾ ਦੇ ਵਿੱਚ ਬਦਲ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਡੀਐਸਪੀ ਮੋਰਿੰਡਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਹਸਪਤਾਲ ਤੋਂ ਇੱਕ ਰੁਕਾ ਪ੍ਰਾਪਤ ਹੁੰਦਾ ਹੈ, ਜਿਸ ਵਿੱਚ ਲਿਖਿਆ ਗਿਆ ਸੀ ਕਿ ਇੱਕ ਲੜਕੇ ਦੀ ਡੈੱਡ ਬੋਡੀ ਹਸਪਤਾਲ ਦੇ ਵਿੱਚ ਪਹੁੰਚੀ ਹੈ, ਜਿਸ ਤੋਂ ਬਾਅਦ ਥਾਣਾ ਸਿਟੀ ਮੋਰਿੰਡਾ ਉਸ ਜਗ੍ਹਾ ਉੱਤੇ ਪਹੁੰਚਦੀ ਹੈ ਤੇ ਜਾਣਕਾਰੀ ਇਕੱਠਾ ਕਰਦੀ ਪਈ ਹੈ। ਤਾਂ ਫਿਲਹਾਲ ਮੋਰਿੰਡਾ ਪੁਲਿਸ ਜੋ ਹੈ ਆਪਣੀ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਚੁੱਕੀ ਹੈ, ਲੇਕਿਨ ਉੱਥੇ ਹੀ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਵੱਲੋਂ ਬਿਆਨ ਦਰਜ ਕਰਵਾਏ ਗਏ ਨੇ, ਜਿੱਥੇ ਕਿ ਸੱਤ ਅੱਠ ਵਿਅਕਤੀਆਂ ਵੱਲੋਂ ਉਸ ਦੇ ਭਰਾ ਦੇ ਉੱਤੇ ਹਮਲਾ ਕੀਤਾ ਗਿਆ ਹੈ। ਤਾਂ ਪਰਿਵਾਰਕ ਮੈਂਬਰਾਂ ਅਤੇ ਮੋਰਿੰਡਾ ਡੀਐਸਪੀ ਦਾ ਇਸ ਮਾਮਲੇ ਤੇ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ, ਮੈਂ ਕੀ ਵਾਰਦਾਤ ਹੋਈ ਹੈ ਜਿਹੜੀ ਤੁਹਾਡੇ ਬੇਟੇ ਨਾਲ?
ਬਸ ਜੀ, ਆਹ ਦੇਖੋ, ਕੁੱਤੇ ਦੇ ਕੁੱਤੇ ਦੇ ਮਾਰਿਆ ਜੀ ਉਹਨਾਂ ਨੇ ਆ ਕੇ। ਮੈਂ ਕੁੱਤੇ ਨੂੰ ਹੀ ਛੁਡਾਉਣ ਗਿਆ ਸੀ, ਉਹਨੇ 'ਚ ਬਸ ਮੈਂ ਪਹਿਲਾਂ ਉਹ ਚਲੇ ਗਏ, ਮਗਰੇ ਮੈਂ ਚਲੇ ਗਈ ਉਹਦੇ। ਦੋਨਾਂ ਨੂੰ ਉਹਨਾਂ ਨੇ ਸਾਨੂੰ ਕੁੱਟਿਆ, ਉਹਨਾਂ ਮੁੰਡਿਆਂ ਨੇ, ਛੇ ਸੱਤ ਮੁੰਡੇ ਸੀਗੇ ਜੀ। ਉਹ ਤੋਂ ਬਾਅਦ ਉਹ ਦਸ ਕੁ ਮਿੰਟ ਬਾਅਦ ਫੇਰ ਚਲੇ ਗਏ, ਫਿਰ ਦਸ ਕੁ ਮਿੰਟ ਬਾਅਦ ਫੇਰ ਆ ਗਏ ਜੀ। ਦਸ ਕੁ ਮਿੰਟ ਬਾਅਦ ਆ ਕੇ ਫਿਰ ਉਹ ਕਿਰਚਾ ਕੁਰਚਾ ਲੈ ਕੇ ਆਏ ਜੀ। ਫਿਰ ਉਹਨਾਂ ਨੇ ਮੇਰਾ ਬੜਾ ਮੁੰਡਾ ਥੱਲੇ ਸਿੱਟ ਲਿਆ ਜੀ, ਉਹਨੂੰ ਛੁਡਾਉਣ ਲੱਗੇ, ਉਹਦੇ ਜਾਂਦੇ ਦੇ ਪਹਿਲਾਂ ਉਹਨਾਂ ਨੇ ਕਿਰਚੇ ਮਾਰੀ ਜੀ।
ਛੋਟੇ ਕੀ ਨਾਂ ਸੀ ਬੇਟੇ ਦਾ?
ਮੇਰੇ ਬੇਟੇ ਦਾ ਨਾਮ ਮਨਪ੍ਰੀਤ ਸਿੰਘ ਜੀ।
ਮਨਪ੍ਰੀਤ ਸਿੰਘ।
ਹਾਂਜੀ।
ਕਿ ਉਹ ਕੀ ਉਹਦੇ ਮੈਰਿਡ ਸੀ ਜਾਂ ਅਨਮੈਰਿਡ ਸੀ?
ਮੈਰਿਡ ਸੀਗੇ ਜੀ।
ਮੈਰਿਡ, ਬੱਚੇ ਆ ਛੋਟੇ ਹੈ?
ਹਾਂਜੀ, ਆਹ ਬੱਚਾ ਛੋਟਾ ਜਿਹਾ ਜੀ, ਚਾਰ ਪੰਜ ਸਾਲ ਦਾ ਮੁੰਡਾ ਉਹਦਾ।
ਕਿੰਨੇ ਕਿੱਥੋਂ ਦੇ ਬੰਦੇ ਸੀ ਜਿਹੜੇ ਇਹ?
ਇੱਥੇ ਦੇ ਸੀਗੇ ਜੀ, ਲਾਗੇ ਦੇ ਹਨੂਨ ਘਰਾਂ ਦੇ ਮੁੰਡੇ ਸੀਗੇ ਜੀ।
ਕਿੱਦਾਂ ਤੁਹਾਨੂੰ ਕਿੰਨਾ ਕੁੱਟਿਆ ਉਹਨਾਂ ਨੇ? ਤੁਹਾਡੇ ਵੀ ਕਹਿੰਦੇ ਫਿਰ
ਹਾਂਜੀ, ਮੇਰੇ ਵੀ ਮਾਰੇ ਜੀ, ਮੇਰੇ ਬੇਟੇ ਦੇ ਮੇਰੇ ਬੇਟੇ ਦੇ ਮਾਰਿਆ। ਦੇਖੋ ਮੇਰੇ ਆ ਦੇਖੋ, ਘਰੂੜ ਮਾਰੇ ਉਹਨਾਂ ਨੇ ਮੁੰਡਿਆਂ ਨੇ। ਆਹ ਦੇਖੋ, ਮੇਰੇ ਵਾਲ ਪੱਟੇ ਉਹਨਾਂ ਨੇ ਉੱਥੇ ਜਾ ਕੇ। ਮੈਂ ਉੱਥੇ ਚਲ ਗਈ ਜਦੋਂ ਗਾਲਾਂ ਕੱਢਦੇ ਸੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਨਾ ਜਾਈਂ। ਉਦੋਂ ਮੈਂ ਦੇਖਿਆ ਹੀ ਨਹੀਂ ਪਿਆ ਜੀ, ਜਿਹੜਾ ਮੁੰਡਾ ਮੇਰਾ ਤਾਂ ਮਾਰ ਕੇ ਉਹਨਾਂ ਨੇ ਜਾਂਦੇ ਦੀ ਮਾਰੀ ਕਿਰਚ ਜੀ ਬੇਟੇ ਦੇ ਮੇਰੇ ਦੇ। ਇੱਕ ਲਾਈਟਾਂ ਨਹੀਂ ਬਾਹਰਲੀਆਂ ਹੈਗੀਆਂ ਤੀਆਂ ਬਿਲਕੁਲ ਵੀ ਬਲਦੀਆਂ।
ਹਨੇਰਾ ਸੀ।
ਹਨੇਰਾ ਸੀ ਬਿਲਕੁਲ ਜੀ। ਮੈਂ ਹਾਂਜੀ।
ਹਾਂਜੀ ਸਰ, ਕੀ ਬੇਟੇ ਦਾ ਕੀ ਨਾਂ ਸੀ ਤੁਹਾਡੇ ਦਾ?
ਮਨਪ੍ਰੀਤ ਸਿੰਘ ਜੀ।
ਕੀ ਗੱਲ ਹੋਈ ਹੈ ਜਿਹੜੀ?
ਨਹੀਂ, ਗੱਲ ਕੁਝ ਨਹੀਂ, ਕੁੱਤੇ ਪਿੱਛੇ ਹੋਈ ਹੈ ਜੀ। ਕੁੱਤਾ ਬਾਹਰ ਦਾ ਇਹ ਉਹ ਮਾਰਦੇ ਤੇ ਮੁੰਡੇ, ਉਹ ਛਡਾਉਣ ਵਾਸਤੇ ਚਲੇ ਗਏ, ਚੱਲ ਛਡਾ ਦਿੰਦਾ ਕੁੱਤੇ ਨੂੰ, ਬੇਜ਼ਬਾਨ ਆ, ਚੱਲ ਕੋਈ ਗੱਲ ਨਹੀਂ, ਬਸ ਉਹਦੇ ਪਿੱਛੇ ਹੋਈ ਆ, ਹੋਰ ਕੋਈ ਕ- ਝਗੜਾ ਨਹੀਂ ਹੈਗਾ ਕੋਈ।
ਹਾਂ ਹਾਂ।
ਹਾਂ,
ਅੱਛਾ, ਕਿੱਥੇ ਹੋਇਆ ਜਿਹੜਾ ਕਤਲ ਇਹਦਾ ਬੇਟੇ ਦਾ?
ਇਹ ਇਹਦੇ ਕਤਲ ਉਹ ਉੱਥੇ ਹੋਇਆ ਪਰ ਉਹ ਜਿੱਥੇ ਉਹ ਜਿੱਥੇ ਮੁੰਡੇ ਖੜੇ, ਇੱਟਾਂ ਪੱਟੀਆਂ ਪਈਆਂ ਜੀ, ਦੋ ਦੋ ਇੱਟਾਂ ਪੱਟ ਕੇ ਲੈ ਗਏ ਪੁਲਿਸ ਵਾਲੇ ਉੱਥੇ।
ਅੱਛਾ ਜੀ।
ਹਾਂਜੀ,
ਕਿੰਨੇ ਕੁ ਵਜੇ ਦੀ ਵਾਰਦਾਤ ਹੈ ਜਿਹੜੀ ਇਹ?
ਦਸ ਸਾਢੇ ਕੁ ਦਸ ਵਜੇ ਦੀ।
ਰਾਤ ਦੀ ਹੈ।
ਹਾਂ,
ਹਾਂਜੀ ਸਰ, ਕਿੱਥੇ ਵਾਰਦਾਤ ਹੋਈ ਹੈ ਜਿਹੜੀ?
ਇਹ ਇੱਥੇ ਮੇਰੇ ਮੁੰਡੇ ਮੁੰਡੇ ਨੇ ਜਾਨ ਦਿੱਤੀ ਹੈ ਜੀ ਇਹ ਜਗ੍ਹਾ। ਹਾਂ, ਪੁੱਠਾ ਪਿਆ ਤਾ ਮੁੱਦਾ। ਹਾਂ, ਜਦ ਦੇਖਿਆ ਦੋ ਇੱਟਾਂ ਪੱਟ ਕੇ ਪੁਲਿਸ ਵਾਲੇ ਲੈ ਕੇ ਗਏ ਆ ਉਰੇ ਤੇ।
ਅੱਛਾ,
ਹਾਂ, ਕਾਰਵਾਈ ਕਰਨਗੇ ਕੋਈ ਹੈ ਹੀ ਤਾਂ। ਇਹ ਇੱਥੇ ਮੁੱਦਾ ਪਿਆ, ਸਿੱਧਾ ਪਿਆ, ਦੇਖਿਆ ਸਿੱਧਾ ਕਰਕੇ ਇੱਧਰ ਕਿਰਚ ਵੱਜੀ ਸੀ।
ਤੁਹਾਡੇ ਵੱਡੇ ਮੁੰਡੇ ਤੇ ਵੀ ਹਮਲਾ ਕੀਤਾ ਕਹਿੰਦੇ?
ਬੜੇ ਬੜਾ ਮੁੰਡਾ ਤਾਂ ਵੈਸੇ ਹੀ ਚੱਲ ਗਿਆ, ਉਹ ਵੀ ਫੜ ਲਿਆ ਤੇ ਇਹਨਾਂ ਨੇ। ਹਾਂ ਜੀ, ਫਿਰ ਗਾ ਕੇ ਮੇਰੇ ਤੇ ਜਾ ਨਹੀਂ ਹੁੰਦਾ ਜੀ, ਮੈਂ ਬਿਮਾਰ। ਹਾਂ, ਕੋਈ ਮੈਂ ਤਾਂ ਕਦੇ ਸੁਣਿਆ ਹੀ ਨਹੀਂ, ਸਾਡਾ ਮਹੱਲਾ ਇੱਧਰ ਲਾਉਂਦੇ ਜਾਂਦੇ ਆ, ਕੋਈ ਇਹੋ ਜਿਹੀ ਗੱਲ ਨਹੀਂ।
ਪਹਿਲਾਂ ਕੋਈ ਉਹਨਾਂ ਦਾ ਆਪਸੀ ਕੋਈ ਰੰਜ?
ਹਾਂ, ਆਹ ਦੇਖੋ, ਇਹਦਾ ਰੰਗ ਵੀ ਲਾਲ ਹੋਇਆ ਉਹਦਾ ਆਪਣਾ।
ਤੇ ਕੀ ਵਾਰਦਾਤ ਹੋਈ ਹੈ?
ਵਾਰਦਾਤ ਮੇਰੇ ਭਾਈ ਨਾਲ ਹੋਈ ਹੈ ਜੀ, ਮੇਰੇ ਬ੍ਰਦਰ ਦੇ ਕਿਰਚ ਮਾਰ ਗਏ ਰਾਤ ਮੁੰਡੇ।
ਕਿੰਨੇ ਜਣੇ ਤੇ?
ਸੱਤ ਅੱਠ ਜਣੇ ਤੇ ਜੀ।
ਤੇ ਅਚਾਨਕ ਘਰ ਚ ਆਏ?
ਨਹੀਂ ਜੀ, ਉੱਥੇ ਡੋਗ ਆਹ ਕੁੱਤਾ ਰਹਿੰਦਾ ਜਿਹੜਾ ਗਲੀ 'ਚ ਸਾਡੇ, ਇਹਦੇ ਮਾਰਦੇ ਸੀ ਉਹ। ਉਹ ਮੇਰਾ ਭਾਈ ਉਹਨਾਂ ਨੂੰ ਕਹਿੰਦਾ ਸੀ ਵੀ ਕਾਹਨੂੰ ਮਾਰਦੇ ਆ, ਇੰਨੇ ਕੁ ਪਿੱਛੇ ਲੜ ਪਏ, ਉਹਨਾਂ ਨੇ ਕਿਰਚ ਮਾਰਤੀ ਉਹਦੇ।
ਰਾਤ ਸਾਨੂੰ ਸਿਵਲ ਹਸਪੀਟਲ ਮੋਰਿੰਡਾ ਤੋਂ ਇੱਕ ਇੰਟੀਮੇਸ਼ਨ ਮਿਲੀ ਸੀ ਵੀ ਇੱਦਾਂ ਬੰਦੇ ਦੀ ਕਿਸੇ ਦੀ ਕੋਈ ਡੈਥ ਹੋ ਗਈ ਆ, ਬਰੋਡ ਡੈਡ ਦਾ ਰੁਕਾ ਸਾਨੂੰ ਮਸੂਲ ਹੋਇਆ ਸੀ, ਜਿਸ 'ਤੇ ਕਾਰਵਾਈ ਕਰਦੇ ਐਸਐਚਓ ਸਿਟੀ ਸਰਦਾਰ ਹਰਜਿੰਦਰ ਸਿੰਘ ਸਮੇਤ ਫੋਰਸ ਜਿਹੜੀ ਆ ਮੌਕਾ 'ਤੇ ਪੁੱਜੀ। ਉਹ ਸਿਵਲ ਹਸਪੀਟਲ ਜਾ ਕੇ ਦੇਖਿਆ, ਇੱਕ ਡੈੱਡ ਬੋਡੀ ਜਿਹੜੀ ਪੱਚੀ ਤੀਹ ਪੱਚੀ ਕੁ ਸਾਲ ਦੇ ਮੁੰਡੇ ਦੀ ਜਿਹੜੀ ਆ ਉਹ ਥਾਂ ਹੈ ਉੱਥੇ ਪਈ ਆ। ਉਹਦੇ ਵਾਰਸਾਂ ਨੇ ਜੋ ਸਾਨੂੰ ਸਟੇਟਮੈਂਟ ਦਿੱਤੀ ਆ, ਹਰਪ੍ਰੀਤ ਸਿੰਘ ਉਹਦਾ ਬ੍ਰਦਰ ਆ, ਹਰਪ੍ਰੀਤ ਸਿੰਘ ਸਾਨੂੰ ਸ਼ਮਸ਼ੇਰ ਸਿੰਘ, ਉੱਚੀ ਘਾਟੀ ਮੋਰਿੰਡਾ ਦਾ ਰਹਿਣ ਵਾਲਾ, ਉਹਨੇ ਸਾਨੂੰ ਆਪਣੀ ਸਟੇਟਮੈਂਟ ਜਿਹੜੀ ਲਿਖਵਾਈ ਆ, ਉਹ 'ਚ ਉਹਨੇ ਕਿਹਾ ਵੀ ਮੇਰੇ ਬ੍ਰਦਰ ਨੂੰ ਮਨਪ੍ਰੀਤ ਮੰਨੀ ਨੂੰ ਸੱਤ ਅੱਠ ਸੱਤ ਨੌ ਸੱਤ ਨੌ ਸੱਤ ਅੱਠ ਨੌਜਵਾਨਾਂ ਨੇ ਰਲ ਮਿਲ ਕੇ ਗਲੀ ਦੇ ਵਿੱਚ ਕੁੱਟਮਾਰ ਕੀਤੀ ਆ। ਵਜ੍ਹਾ ਕੁੱਟਮਾਰ ਦੀ ਇਹ ਆ ਵੀ ਉਹ ਸਟਰੀਟ ਡੌਗ ਉੱਥੇ ਘੁੰਮ ਰਿਹਾ ਸੀਗਾ ਅਤੇ ਉਹ ਜਿਹੜੇ ਮੁੰਡੇ ਸੀਗੇ ਸੱਤ ਅੱਠ ਅਨਨੋਨ ਜਿਹੜੇ ਬੰਦੇ ਨੇ, ਉਹਨਾਂ ਨੇ ਉਹ ਕਿਤੇ ਕੁੱਤਾ ਪੈ ਗਿਆ ਹੋਊਗਾ ਉਹਨਾਂ ਨੂੰ, ਉਹ ਜਦੋਂ ਕੁੱਤਾ ਪੈ ਗਿਆ ਉਹਨਾਂ ਨੇ ਕਿਤੇ ਉਹ ਕੁੱਤੇ ਨੂੰ ਮਾਰਿਆ। ਕੁੱਤਾ ਮਾਰਨ ਨਾਲ ਜਦੋਂ ਕੁੱਤਾ ਰੋਇਆ ਜਾਂ ਚੀਕਾਂ ਮਾਰੀਆਂ ਉਹਨੇ, ਉਹ ਉਹਨਾਂ ਦਾ ਕੁ- ਪਰਿਵਾਰ ਦਾ ਇਹ ਕੁੱਤੇ ਨਾਲ ਲਗਾਅ ਸੀਗਾ। ਉਹ ਜਦੋਂ ਭੱਜ ਕੇ ਬਾਹਰ ਆ ਕੇ ਦੇਖਿਆ, ਆਪਸ 'ਚ ਇਹਨਾਂ ਦੀ ਹੱਥੋਂ ਪਾਈ ਹੋ ਗਈ ਆ ਅਤੇ ਹੱਥੋਂ ਪਾਈ ਹੋਣ ਦੇ ਦੌਰਾਨ ਉਹਨਾਂ 'ਚੋਂ ਕਿਸੇ ਮੁੰਡੇ ਨੇ ਵਿੱਚ ਇਹ ਉਹਦੇ ਮੁੰਡੇ ਦੇ ਆਪਣੇ ਮਨੀ ਦੇ ਕਿਰਚ ਮਾਰੀ ਆ। ਉਹਦਾ ਜਿਹੜਾ ਬ੍ਰਦਰ ਆ ਹ- ਹਰਪ੍ਰੀਤ ਸਿੰਘ ਆ, ਉਹਦੇ ਵੀ ਉਹਨਾਂ ਨੇ ਪੰਚ ਨਾਲ ਸੱਟਾਂ ਸੁੱਟਾਂ ਮਾਰ ਸੱਟ ਕਾਫੀ ਸੱਟਾਂ ਮਾਰੀਆਂ ਨੇ। ਜਿਹੜੇ ਦੋ ਡੈੱਡ ਬੋਡੀ ਹਸਪੀਟਲ 'ਚ ਮੋਰਚਰੀ ਰਖਾ ਕੇ ਅਸੀਂ ਪੋਸਟਮਾਰਟਮ ਕਰਵਾ ਰਹੇ ਹਾਂ।
ਹਰਪ੍ਰੀਤ ਦੇ ਬਿਆਨ ਤੇ ਸੀ ਐਫ I R lodge under ਤਿੰਨ ਸੌ ਦੋ ਦੀ ਅ, ਪੁਰਾਣੀ ਸੈਕਸ਼ਨ ਜਿਹੜੀਆਂ ਆਈ ਪੀ ਸੀ ਦੀਆਂ ਉਹ ਰਜਿਸਟਰ ਕਰ ਦਿੱਤੀ ਆ। ਅੱਜ ਪੋਸਟਮਾਰਟਮ ਕਰਵਾ ਕੇ ਨਾਲ ਦੀ ਨਾਲ ਹੀ ਜਿਹੜੇ ਦੋਸ਼ੀਆਂ ਦੇ ਅਗੇਂਸਟ ਜਿਹੜੀ ਆ ਕਾਨੂੰਨੀ ਕਾਰਵਾਈ ਅਰੈਸਟਾਂ ਦੇ ਰਿਗਾਰਡਿੰਗ ਉਹ ਅਸੀਂ ਕਰਾਂਗੇ।
ਸਰ, ਇਹ 'ਚ ਕੋਈ ਇਨਵੋਲਵ ਬੰਦਾ ਹੈ ਜੀ ਜਿਹਦਾ ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਹੋਵੇ?
ਹਾਂ, ਉਹਦੇ ਵਿੱਚ ਇੱਕ ਮੇਨ ਅਕਿਊਜ਼ ਜਿਹੜਾ ਵਿਸ਼ਾਲ ਵਿਸ਼ਾਲ ਹੈਗਾ, ਵਿਸ਼ਾਲ ਸਾ- ਵਿਸ਼ਾਲ ਸਿੰਘ, ਵਿਸ਼ਾਲ ਸ਼ਾਹੀ ਸ਼ਾਹੀ ਆ ਲੜਕਾ। ਉਸ ਤੇ ਪਹਿਲਾਂ ਵੀ ਇੱਕ ਸਾਡੀ ਸਿਟੀ ਦੇ ਵਿੱਚ ਉਨੱਤੀ ਬਟਾ ਤੇਈ F I R murder the registered ਆ। ਉਹ ਹੁਣ ਬੇਲ ਉੱਤੇ ਆਇਆ ਸੀਗਾ। ਮੈਂ ਉਹ ਇਕੱਲਾ ਹੀ ਅਕਿਊਜ਼ ਜਿਹੜਾ ਉਹ ਜਿਹੜਾ ਇਸ ਐਫ ਆਈ ਆਰ ਦੇ ਵਿੱਚ ਨੋਮੀਨੇਟ।